ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਫੇਸਬੁੱਕ, ਆਪਣੇ ਸਾਰੇ ਚੈਨਲਾਂ ਤੇ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਆ ਜਿਹੜੀ ਮੈਂ ਆਪਦੇ ਪਿੰਡੋਂ ਹੀ ਲੈ ਕੇ ਆਇਆ ਤੇ ਬਾਕੀ ਦੀ ਸਾਰੀ ਡਿਟੇਲ ਬਾਈ ਤੋਂ ਪੁੱਛਾਂਗੇ। ਝੋਟੀ ਸੋਹਣੀ ਹੈ, ਸਿੰਗ ਸੁੰਗ ਦੀ ਵੀ ਸੋਹਣੀ ਹੈ, ਥੋੜਾ ਜਿਹਾ ਸਿੰਗ ਮੋਟਾ ਹੈ, ਇੰਨਾ ਕੁ ਚੱਲਦਾ ਬਾਈ ਬਾਈ ਸਿੰਗ ਸੁੰਗ ਨਹੀਂ ਬਣਾਉਂਦੇ ਜਮਾਂ, ਦੇਸੀ ਜ਼ਿਮੀਂਦਾਰ ਹੈ, ਉਹ ਜੀ ਕੋਈ ਗੱਲ ਨਹੀਂ ਹੈ। ਤੁਹਾਨੂੰ ਥਣ ਲੇਵਾ ਦਿਖਾ ਦਿੰਨੇ ਆ, ਦੇਖੋ ਝੋਟੀ ਦਾ ਥਣ ਲੇਵਾ। ਦੋਸਤੋ, ਝੋਟੀ ਹੈ ਜਿਹੜੀ, ਵੇਖ ਲਓ ਹੁਣ ਥਣ ਲੇਵੇ ਦੀ। ਝੋਟੀ ਦੀ ਡਿਟੇਲ ਬਾਈ ਤੋਂ ਪੁੱਛਾਂਗੇ ਸਾਰੀ ਵੀ ਕਿੰਨੇ ਤੇ ਰਹਿੰਦਾ ਸੂਣ ਚ। ਤੇ ਬਾਈ ਜੀ ਆ ਜਾਓ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰੀਕੇਸ਼ ਸਿੰਘ ਹੈ ਜੀ।
ਹਰੀਕੇਸ਼ ਸਿੰਘ, ਪਿੰਡ ਨੇੜੇ ਦੇ ਕਿਹੜੇ ਕਿਹੜੇ ਪਿੰਡ ਹੈ?
ਵਾੜਾ ਸ਼ਨੂਰਾ ਜੀ। ਮੱਲਣ, ਮੜਾਕ, ਖੱਚੜ ਤੇ ਸੂਰੇ ਵਾਲਾ ਇਹਦੇ ਵਿਚਾਲੇ ਪੈਂਦਾ ਜੀ, ਮੱਲਣ ਦੇ ਨਾਲ ਹੀ ਹੈ ਜੀ ਆਪਣਾ ਪਿੰਡ।
ਅੱਛਾ, ਮੱਲਣ ਸਾਡੇ ਏਰੀਏ 'ਚ ਮਸ਼ਹੂਰ ਹੈ। ਜ਼ਿਲ੍ਹਾ ਕਿਹੜਾ ਹੈ?
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਸ੍ਰੀ ਮੁਕਤਸਰ ਸਾਹਿਬ। ਮੋਬਾਈਲ ਨੰਬਰ ਤੁਹਾਡਾ?
ਮੋਬਾਈਲ ਨੰਬਰ ਚੁਰਾਨਵੇਂ ਇਕਹੱਤਰ ਜ਼ੀਰੋ ਉੱਨੀ ਚੁਰਾਨਵੇਂ ਇੱਕ ਇਕਹੱਤਰ
ਕਿੰਨਾ? ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਉੱਨੀ ਬਿਆਲੀ।
ਜ਼ੀਰੋ ਉੱਨੀ ਬਿਆਲੀ। ਹਾਂਜੀ ਹਾਂਜੀ।
ਦੋਸਤੋ, ਮੋਬਾਈਲ ਨੰਬਰ ਲਾ ਦਿਆਂਗੇ ਉੱਤੇ ਤੁਹਾਨੂੰ। ਤੇ ਝੋਟੀ ਹੈ ਜਿਹੜੀ, ਤੁਸੀਂ ਆਪ ਦੱਸਣਾ ਕਿਵੇਂ ਲੱਗੀ ਝੋਟੀ ਚ। ਵੀਰੇ ਹਰੀ ਹਰੀਕੇਸ਼, ਕਿੰਨੇ ਦਿਨ ਬਾਕੀ ਆ ਜੇ ਸੂਣ ਦਿਨ ਪੂਰੇ ਹੋਣ ਚ?
ਇਹਦੇ ਦਸ ਦਿਨ ਰਹਿ ਗਏ ਜੀ ਉੱਤੇ ਵੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਆ?
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ ਜੀ।
ਵੀਹ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਦੋਸਤੋ, ਝੋਟੀ ਆ ਜਿਹੜੀ, ਮਤਲਬ ਅਜੇ ਮੇਰੇ ਹਿਸਾਬ ਨਾਲ ਝੋਟੀ ਪੰਦਰਾਂ ਦਿਨ ਤਾਂ ਝੋਟੀ ਕਿਸੇ ਹੀਲੇ ਹੀਲੇ ਵੀ ਨਹੀਂ ਸੂੰਦੀ, ਪੰਦਰਾਂ ਦਿਨ ਆਰਾਮ ਨਾਲ ਲਊਗੀ, ਕਿਉਂਕਿ ਝੋਟੀ ਬਿਲਕੁਲ ਕੱਚੀ ਆ ਜੀ। ਲੈ ਉੱਤੇ ਸਰੀਰ ਦੇ ਨਾੜਾਂ ਵੇਖ ਲਓ, ਨਸਾਂ, ਸੋਹਣੀ ਹੈ ਝੋਟੀ। ਤੇ ਬਾਕੀ ਤੁਸੀਂ ਦੱਸਣਾ ਵੀ ਲੈਣ ਵਾਲੇ ਨੇ ਆਪਦਾ ਵੇਖਣਾ ਹੁੰਦਾ ਵੀ ਕਿ ਮੈਨੂੰ ਕਿੰਨੇ ਚ ਪੁੱਜਦੀ ਹੈ। ਬਾਕੀ ਰੇਟ ਬਾਈ ਤੋਂ ਪੁੱਛ ਲਾਂਗੇ। ਤੇ ਝੋਟੀ ਮੇਰੇ ਮੇਰੇ ਕੋਲੇ ਛੋਟਾ ਝੋਟਾ ਹੁੰਦਾ ਸੀ, ਉਹਦੀਆਂ ਝੋਟੀਆਂ ਨੇ ਮੇਰੇ ਪਿੰਡ ਦੇ ਵਿੱਚ ਆਮ ਹੀ ਦਸ ਗਿਆਰਾਂ ਕਿਲੋ ਵਾਲੀਆਂ ਮੱਝਾਂ ਚੋਂ ਬਾਰਾਂ ਕਿਲੋ ਦੁੱਧ ਦਿੱਤਾ, ਪਰ ਆਪਾਂ ਇਹਦੀ ਗਰੰਟੀ ਨਹੀਂ ਲੈਂਦੇ ਕਿਸੇ ਦੀ ਪਸ਼ੂ ਦੀ, ਇਹ ਮਾਲਕ ਨੇ ਦੱਸਣਾ। ਦਰਮਿਆਨਾ ਕੱਦ ਹੈ, ਲੰਬਾਈ ਚੰਗੀ ਹੈ ਝੋਟੀ ਦੀ। ਤੇ ਬਾਕੀ ਬਾਈ ਤੋਂ ਪੁੱਛਦੇ ਹਾਂ। ਬਾਈ ਮਾੜੀ ਝੋਟੀ ਤੋਰ ਦੇ, ਹੌਲੀ ਹੌਲੀ ਤੋਰੀ, ਕੋਈ ਨਹੀਂ, ਆਰਾਮ ਨਾਲ ਤੋਰ ਦੇ, ਆਰਾਮ ਨਾਲ।
ਬਾ ਹੌਲੀ ਹੌਲੀ ਤੋਰੀ ਚੱਲ। ਦੇਖ ਲਓ ਦੋਸਤੋ, ਝੋਟੀ ਦੀਂਹਦੀ ਹੈ ਪਿੱਛੋਂ ਤੁਹਾਨੂੰ। ਦੇਖੋ, ਹੱਥ ਮਾਰ ਦਿੱਤੇ। ਆਪਾਂ ਹਜੇ ਵੀਡੀਓ 'ਚ ਵੀ ਨਵੇਂ ਐ, ਇੰਨਾ ਐਵੇਂ ਕਹੀਏ ਅੱਗੇ ਵੀ ਇੰਨੀ ਬਾਹਲੀ ਆਪਾਂ ਨੂੰ ਐਡਿਟ ਉਡਿਟ ਨਹੀਂ ਕਰਨੀ ਆਉਂਦੀ। ਜਿਵੇਂ ਜੋ ਕੁਛ ਹੈ ਤੁਹਾਡੇ ਸਾਹਮਣੇ ਹੈ, ਇਹ ਤੁਸੀਂ ਦੱਸਣਾ ਵੀ ਤੁਹਾਨੂੰ ਕਿੰਨੇ ਦੀ ਪੁੱਗਦੀ ਹੈ। ਬਾਕੀ ਗਾਂਹ ਤੋਂ ਮਾੜਾ ਮੁੱਲ ਬਾਈ ਤੋਂ ਪੁੱਛ ਲਾਂਗੇ। ਝੋਟੀ ਦਾ ਲੇਵਾ ਦੇਖੋ, ਅਜੇ ਪੂਰੇ ਝੋਟੀ ਪੰਦਰਾਂ ਦਿਨ, ਮੇਰੇ ਹਿਸਾਬ ਨਾਲ ਜੱਜਮੈਂਟ ਆਈ ਪੰਦਰਾਂ ਦਿਨ ਝੋਟੀ ਨਹੀਂ ਸੂੰਦੀ, ਕਿਉਂਕਿ ਪੰਜ ਦਿਨ ਦਾ ਉੱਤੇ ਲਈ ਜਾਊਗੀ। ਮੇਰੀ ਝੋਟੀ ਦੇ ਸੱਤ ਤਰੀਕ ਦੇ ਦਿਨ ਪੂਰੇ ਹੋਏ ਆ ਤੇ ਅੱਠ ਦਿਨ ਹੋ ਗਏ ਨਿਗਾਹ ਰੱਖੀ ਜਾਂਦੇ ਨੂੰ, ਪਰ ਝੋਟੀ ਹਜੇ ਤੱਕ ਸੂਈ ਨਹੀਂ ਹੈ ਤੇ ਉਸ ਹਿਸਾਬ ਨਾਲ ਤਾਂ ਇਹ ਜ਼ਿਆਦਾ ਦਿਨ ਕੱਢਣੇ ਚਾਹੀਦੇ ਇਹਨੂੰ। ਮਾੜਾ ਸਾਈਡ ਤੋਂ ਲੇਵਾ ਦਿਖਾ ਦਿੰਦੇ ਇਹਦਾ। ਆਹ ਵੇਖੋ ਦੋਸਤੋ, ਖੜ ਜੀ, ਖੜ ਜੀ, ਬਾਬਾ ਰੋਕ ਲਾ, ਰੋਕ ਲਾ। ਦੋਸਤੋ, ਥਣਾਂ ਦੀਆਂ ਵਿਰਲਾਂ ਵੇਖ ਲਓ, ਸਾਈਡ ਤੋਂ ਥਣਾਂ ਦੀਆਂ ਵਿਰਲਾਂ ਵੇਖ ਲਓ, ਬਹੁਤ ਸੋਹਣੀਆਂ ਵਿਰਲਾਂ। ਝੋਟੀ ਜੇ ਪੰਦਰਾਂ ਦਿਨ ਲੈ ਜਾਂਦੀ ਹੈ ਤਾਂ ਮੈਨੂੰ ਲੱਗਦਾ ਲੰਬਾਈ ਝੋਟੀ ਦੀ ਬਹੁਤ ਚੰਗੀ ਹੈ ਤੇ ਪਰ ਹਾਈਟ ਦਰਮਿਆਨੀ ਹੈ। ਪੂਛ ਵੀ ਮਤਲਬ ਪੰਜ ਇੰਚ ਚੈੱਕ ਕੀਤੀ ਸੀ, ਪੰਜ ਇੰਚ ਪੂਛ ਚਿੱਟੀ ਹੈ, ਮਤਲਬ ਛੇ ਇੰਚ ਤੋਂ ਥੱਲੇ ਥੱਲੇ ਹੈ, ਸਾਢੇ ਪੰਜ ਵੀ ਹੋ ਸਕਦੀ ਹੈ। ਇੰਚੀ ਟੇਪ ਨਾਲ ਤਾਂ ਮਿਣੀ ਨਹੀਂ। ਬਾਈ ਝੋਟੀ ਬੰਨ੍ਹਦੇ, ਹੁਣ ਆ ਜਾ ਅਸਲੀ ਕੰਮ ਤੇ। ਦੋਸਤੋ, ਝੋਟੀ ਸੋਹਣੀ ਤਿਆਰ ਹੋਊਗੀ ਜਦੋਂ ਝੋਟੀ ਦਸ ਦਿਨ ਤਾਂ ਦਿਨ ਪੂਰੇ ਹੋਣ ਚ ਪਏ। ਝੋਟੀ ਦੇ ਸਰੀਰ ਤੇ ਨਸਾਂ ਵੇਖ ਲਓ, ਐ ਜਮਾਂ ਲੇਵੇ ਤਾਂ ਫੇਰ ਵਿਖਾ ਦੇਣਾ। ਥਣ ਲੇਵਾ ਬਹੁਤ ਸੋਹਣਾ ਝੋਟੀ ਦਾ, ਕੱਚੀ ਬਹੁਤ ਪਈ ਹੈ ਝੋਟੀ ਹੈ ਜੀ। ਝੋਟੀ ਇੱਥੇ ਆਹ ਵੇਖ ਲਓ, ਜਮਾਂ ਸੂਣਾ ਲੇਵਾ ਲਾ ਦੂਗੀ। ਟਿੱਕੀ ਵੀ ਹੈਗੀ ਹੈ ਮਾੜੀ ਮੋਟੀ।
ਤੇ ਬਾਈ ਜੀ, ਹੁਣ ਆ ਜਾ ਹਰੀਕੇਸ਼ ਸਿਆਂ ਰੇਟ ਦੇ ਉੱਤੇ।
ਹਾਂਜੀ।
ਕੀ ਮੰਗਦੇ ਹੋ ਝੋਟੀ ਦਾ ਮੁੱਲ? ਉਹੀ ਮੰਗਿਓ ਜਿਹੜੇ ਲੈਣੇ ਆ, ਪੰਜ ਚਾਰ ਹਜ਼ਾਰ ਰੁਪਏ ਦਾ ਓਲਾ ਹੁੰਦਾ।
ਠੀਕ। ਠੀਕ ਹੈ।
ਉਨੇ ਪੈਸੇ ਮੰਗ ਲਿਓ ਜਿੰਨੇ ਲੈਣੇ ਆ, ਨਾ ਅਗਲੇ ਦੀ ਭਗਾਈ ਹੋਵੇ ਨਾ ਤੁਹਾਡੀ ਹੋਵੇ।
ਠੀਕ ਹੈ।
ਕਿੰਨੇ ਪੈਸੇ ਮੰਗੋਗੇ ਝੋਟੀ ਦੇ?
ਰੇਟ ਇੱਕ ਵੀਹ ਕਰਦੇ ਹਾਂ ਜੀ।
ਇੱਕ ਵੀਹ।
ਹਾਂਜੀ।
ਠੀਕ ਆ, ਬਾਈ ਦਾ ਰੇਟ ਇੱਕ ਵੀਹ ਆ, ਬਾਕੀ ਬਾਈ ਮਾਨ ਸਨਮਾਨ ਤਾਂ ਹੋਊਗਾ ਹੀ ਵਿੱਚੋਂ।
ਮਾੜਾ ਮੋਟਾ ਮਾਨ ਸਨਮਾਨ ਕਰ ਦਿਆਂਗੇ।
ਅੱਛਾ, ਮਾੜਾ ਮੋਟਾ ਮਾਨ ਸਨਮਾਨ ਵੀ ਹੋ ਜਾਊਗਾ। ਝੋਟੀ ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸੋ। ਮੇਰੇ ਫੇਸਬੁੱਕ ਵੇਖਣ ਵਾਲੇ ਫੇਸਬੁੱਕ ਨੂੰ, YouTube ਦੇਖਣ ਵਾਲੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ। ਝੋਟੀ ਕਿਵੇਂ ਲੱਗੀ ਕਮੈਂਟਾਂ ਦੱਸਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।